ਸਰ, ਮੇਰਾ ਮਾਮਲਾ ਇਹ ਹੈ ਜੀ, ਮੈਂ ਪਿਛਲੇ ਤਿੰਨ ਸਾਲ ਤੋਂ ਮੈਰਿਜ ਕਰਵਾਉਂਗਾ, ਜਦੋਂ ਕਿ ਮੈਨੂੰ ਪਤਾ ਹੀ ਨਹੀਂ ਸੀ ਕਿ ਇਹਦੀ ਪਹਿਲਾਂ ਹੀ ਮੈਰਿਜ ਹੋਈ ਆ। ਠੀਕ ਹੈ ਜੀ, ਤੇ ਇਹਨੇ ਮੈਨੂੰ ਪਿਛਲੇ ਤਿੰਨ ਸਾਲ ਤੋਂ ਇਸੇ ਲਾਰੇ ਦੇ ਵਿੱਚ ਰੱਖਿਆ ਕਿ ਮੈਂ ਤੇਰੇ ਨਾਲ ਮੈਰਿਜ ਕਰਵਾਉਂਗਾ, ਤੇ ਨਾ ਤੇ ਹੁਣ ਮੇਰੇ ਨਾਲ ਮੈਰਿਜ ਕਰਵਾ ਰਿਹਾ ਵਾ, ਤੇ ਹੁਣ ਮੈਨੂੰ ਪਤਾ ਲੱਗਾ ਕਿ ਪਹਿਲਾਂ ਹੀ ਮੈਰਿਜ ਹੋਈ ਹੈ, ਮੈਨੂੰ ਧੋਖਾ ਦੇ ਰਿਹਾ। ਤੇ ਉੱਪਰੋਂ ਮੈਨੂੰ ਮਤਲਬ ਕਿ ਧਮਕੀਆਂ ਲਾਉਂਦਾ ਵਾ ਕਿ ਤੂੰ ਵੈਪਨ ਆ। ਦੋ ਤਿੰਨ ਵਾਰੀ ਇਹਨੇ ਮੇਰੇ ਤੇ ਫਾਇਰਿੰਗ ਵੀ ਕੀਤੀ ਆ, ਮੇਰੇ ਰਿਸ਼ਤੇਦਾਰਾਂ ਤੇ ਵੀ ਫਾਇਰਿੰਗ ਕੀਤੀ ਆ। ਤੇ ਮੈਂ ਇਸੇ ਕਰਕੇ ਮੈਂ ਦਰਖਾਸਤ ਦਿੱਤੀ ਸੀਗੀ ਐਸਐਸਪੀ ਦਫ਼ਤਰ। ਫਿਰ ਐਸਐਸਪੀ ਦਫ਼ਤਰ ਮੇਰੀ ਦਰਖਾਸਤ ਸੀਗੀ ਪਿਛਲੇ ਮਹੀਨੇ ਤੋਂ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਮੇਰੀ ਉਹਨਾਂ ਨੇ ਮਾਰਕ ਕਰ ਦਿੱਤੀ ਆ ਡੀਐਸਪੀ ਅਜਨਾਲਾ ਨੂੰ, ਤੇ ਡੀਐਸਪੀ ਅਜਨਾਲਾ ਤੇ ਅਸੀਂ ਘੱਟੋ ਘੱਟ ਵੀ ਚਾਰ ਤੋਂ ਪੰਜ ਵਾਰੀ ਅਸੀਂ ਗਏ ਆ। ਮੇਰੀ ਉੱਥੇ ਵੀ ਕੋਈ ਵੀ ਸੁਣਵਾਈ ਨਹੀਂ ਹੋਈ। ਪਿਛਲੇ ਤਿੰਨ ਸਾਲ ਤੋਂ ਸ਼ਰੀਰਿਕ ਸੰਬੰਧ ਰੱਖੇ ਨੇ, ਠੀਕ ਹੈ ਜੀ। ਸ਼ੋਸ਼ਣ ਕਰਦਾ ਰਿਹਾ, ਨਜਾਇਜ਼ ਹੀ ਧੱਕੇ ਨਾਲ ਮੇਰੇ ਨਾਲ ਸੰਬੰਧ ਬਣਾਉਂਦਾ ਰਿਹਾ। ਤੇ ਮੈਂ ਜੀ ਇਨਸਾਫ ਚਾਹੁੰਦੀ ਹਾਂ, ਨਹੀਂ ਤੋਂ ਤੇ ਫਿਰ ਮੈਂ ਤੇ ਆਪਣੇ ਆਪ ਨੂੰ ਹੀ ਖਤਮ ਕਰਾਂਗੀ। ਪੂਰੀ ਉਮੀਦ ਆ ਕਿ ਮੇਰਾ ਇਨਸਾਫ ਹੋਏਗਾ ਮੇਰੇ ਨਾਲ।
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਜਿਸ ਤਰ੍ਹਾਂ ਕਿ ਤੁਸੀਂ ਦੇਖ ਰਹੇ ਹੋ ਕਿ ਲਗਾਤਾਰ ਭਾਰਤ ਦੇ ਅੰਦਰ ਜਿਹੜਾ ਲੜਕੀਆਂ ਦੇ ਨਾਲ ਬਲਾਤਕਾਰ ਦੀਆਂ ਘਟਨਾਵਾਂ ਦਿਨ ਬਰ ਦਿਨ ਜਿਹੜੀਆਂ ਵੱਧ ਰਹੀਆਂ ਨੇ, ਜਿੱਥੇ ਮਾਨਯੋਗ ਸੁਪਰੀਮ ਕੋਰਟ ਨੇ ਜਿਸ ਵਕਤ ਦੋ ਹਜ਼ਾਰ ਬਾਰਾਂ ਦੇ ਵਿੱਚ ਦਿੱਲੀ ਵਿੱਚ ਜਦੋਂ ਨਿਰਭੈ ਕਾਂਡ ਹੋਇਆ, ਉਸ ਵਕਤ ਮਾਨਯੋਗ ਸੁਪਰੀਮ ਕੋਰਟ ਨੇ ਵੀ ਇਹ ਗੱਲ ਸੋਚੀ ਕਿ ਭਾਰਤ ਦੇ ਅੰਦਰ ਜਿਹੜੀਆਂ ਲੜਕੀਆਂ ਜਿਹੜੀਆਂ ਸੁਰੱਖਿਅਤ ਨਹੀਂ ਨੇ ਅਤੇ ਇੱਕ ਐਸੀਆਂ ਸਖਤ ਹਦਾਇਤਾਂ, ਐਕਟ ਨੂੰ ਇੰਨਾ ਸਖਤ ਕਰ ਦਿੱਤਾ ਗਿਆ ਕਿ ਜੇਕਰ ਕੋਈ ਵਿਆਹਿਆ ਬੰਦਾ ਵੀ ਆਪਣੀ ਜਨਾਨੀ ਨਾਲ ਜ਼ਬਰਦਸਤੀ ਸਰੀਰਕ ਸੰਬੰਧ ਬਣਾਵੇਗਾ ਤਾਂ ਉਸ ਉੱਤੇ ਮੁਕੱਦਮਾ ਦਰਜ ਹੋਵੇਗਾ। ਦੂਸਰਾ ਐਕਟ ਕਿ ਜੇਕਰ ਕੋਈ ਵਿਅਕਤੀ ਕਿਸੇ ਲੜਕੀ ਨੂੰ ਜਾਂ ਔਰਤ ਨੂੰ ਕਿੰਨੇ ਸਮੇਂ ਤੱਕ ਘੂਰਦਾ ਹੈ ਤਾਂ ਉਸ ਦੇ ਉੱਤੇ ਛੇੜਖਾਨੀ ਦਾ ਮੁਕੱਦਮਾ ਜਿਹੜਾ ਤੁਰੰਤ ਜਿਹੜਾ ਦਰਜ ਕੀਤਾ ਹੈ। ਪਰ ਮੇਰੇ ਖਿਆਲ ਨਾਲ ਸ਼ਾਇਦ ਮਾਨਯੋਗ ਪੁਲਿਸ ਦਿਹਾਤੀ ਅੰਮ੍ਰਿਤਸਰ ਜਾਂ ਤੇ ਜਾਣ ਬੁੱਝ ਕੇ ਅਣਭੋਲ ਬਣੀ ਹੋਈ ਹੈ ਕਿ ਜਿਹੜੀ ਇੱਕ ਬੈਕਵਰਡ ਕਲਾਸ ਦੀ ਲੜਕੀ, ਜਿਸ ਦਾ ਮੈਂ ਨਾਮ ਤਾਂ ਨਹੀਂ ਲਵਾਂਗਾ, ਪਰ ਜਿਸ ਦੀ ਦਰਖਾਸਤ ਚਾਰ ਤਰੀਕ ਛੇਵੇਂ ਮਹੀਨੇ ਦੋ ਹਜ਼ਾਰ ਪੱਚੀ ਦੀ ਮਾਨਯੋਗ ਐਸਐਸਪੀ ਦਿਹਾਤੀ ਸਾਹਿਬ ਦੇ ਅੱਗੇ ਆਣ ਕੇ ਉਸਨੇ ਫਰਿਆਦ ਕੀਤੀ ਅਤੇ ਉਹਨਾਂ ਵੱਲੋਂ ਜਿਹੜੀ ਦਰਖਾਸਤ ਆ ਡੀਐਸਪੀ ਅਜਨਾਲਾ ਨੂੰ ਮਾਰਕ ਕਰ ਦਿੱਤੀ ਗਈ। ਪਰ ਸ਼ਾਇਦ ਜਾਂ ਤਾਂ ਉਹ ਲੜਕਾ ਜਿਸ ਦੇ ਵੱਲੋਂ ਜਿਸ ਦੇ ਖਿਲਾਫ ਦਰਖਾਸਤ ਦਿੱਤੀ ਗਈ ਉਸ ਦੇ ਰਾਜਨੀਤਿਕ ਸੰਬੰਧ ਹਨ ਜਾਂ ਪੁਲਿਸ ਇੱਕ ਦਬਾਅ ਦੇ ਹੇਠ ਜਿਹੜਾ ਇੰਨੇ ਦਿਨ ਤੋਂ ਲੜਕੀ ਜਿਹੜੀ ਕੋਈ ਕਾਰਵਾਈ ਨਹੀਂ ਕਰ ਰਿਹਾ। ਜਿੱਥੇ ਅੱਜ ਲੜਕੀ ਜਦੋਂ ਸਾਡੇ ਮਾਨਯੋਗ ਚੇਅਰਮੈਨ ਸੰਦੀਪ ਜੰਡਿਆਲਾ, ਜੋ ਕਿ ਭਗਵਾਨ ਵਾਲਮੀਕੀ ਏਕਤਾ ਸੰਘਰਸ਼ ਦਲ ਤੋਂ, ਉਹਨਾਂ ਦੇ ਦਫ਼ਤਰ ਪਹੁੰਚੀ ਅਤੇ ਉਸ ਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਇਆ ਗਿਆ ਕਿ ਬੇਟਾ, ਤੈਨੂੰ ਇਨਸਾਫ ਕਿਸੇ ਕੀਮਤ ਤੇ ਜਾਣਾ ਪਵੇ, ਅਸੀਂ ਤੈਨੂੰ ਇਨਸਾਫ ਲੈ ਕੇ ਦੇਵਾਂਗੇ।
ਅਤੇ ਜਿਸ ਦੋਸ਼ੀ ਨਾਲ ਤੈਨੂੰ ਲਗਾਤਾਰ ਤਿੰਨ ਸਾਲ ਤੋਂ ਤੇਰਾ ਸਰੀਰਕ ਸ਼ੋਸ਼ਣ ਕੀਤਾ ਹੈ ਅਤੇ ਤੈਨੂੰ ਇਸ ਗੱਲ ਦੇ ਅੰਧੇਰੇ ਵਿੱਚ ਰੱਖਿਆ ਹੈ ਕਿ ਮੈਂ ਕੁਆਰਾ ਹਾਂ, ਜਦ ਕਿ ਉਸ ਲੜਕੇ ਨੂੰ ਪਤਾ ਸੀ ਕਿ ਲੜਕੀ ਦਾ ਇਸ ਦਾ ਇੱਕ ਬੱਚਾ ਹੈ। ਅੱਜ ਉਹ ਇਸ ਨੂੰ ਇਸ ਗੱਲ ਤੋਂ ਦੁਤਕਾਰ ਰਿਹਾ ਹੈ ਕਿ ਨਹੀਂ, ਮੈਂ ਤੇਰੇ ਨਾਲ ਵਿਆਹ ਨਹੀਂ ਕਰਾਉਣਾ, ਪਰ ਜਦੋਂ ਤਿੰਨ ਸਾਲ ਤੋਂ ਤੂੰ ਉਸ ਨਾਲ ਸਰੀਰਕ ਸੰਬੰਧ ਬਣਾਏ, ਉਸ ਵਕਤ ਤੈਨੂੰ ਨਹੀਂ ਪਤਾ ਲੱਗਾ ਕਿ ਇਹ ਲੜਕੀ ਜਿਹੜੀ ਆ ਕਿਸ ਕੈਟਾਗਰੀ ਦੀ, ਕਿਸ ਕਾਸਟ ਨੂੰ ਬਿਲੋਂਗ ਕਰਦੀ ਹੈ। ਹੈਰਾਨੀ ਵਾਲੀ ਗੱਲ ਹੈ ਕਿ ਜਿੱਥੇ ਜ਼ਿਲ੍ਹਾ ਪ੍ਰਸ਼ਾਸਨ ਸੁਪਰੀਮ ਕੋਰਟ ਦੀਆਂ ਗਾਈਡਲਾਈਨਾਂ ਨੂੰ ਨਹੀਂ ਮੰਨ ਰਿਹਾ, ਉੱਥੇ ਸ਼ਾਇਦ ਮੁੜ ਤੋਂ ਜਾਂ ਸਾਨੂੰ ਕੋਈ ਧਰਨਾ ਪ੍ਰਦਰਸ਼ਨ ਕਰਨ ਲਈ ਮਜਬੂਰ ਨਾ ਕੀਤਾ ਜਾਵੇ। ਇਸ ਕਰਕੇ ਜੇਕਰ ਲੜਕੀ ਨੇ ਸੱਤ ਦਿਨ ਦੇ ਬਾਅਦ ਮਾਨਯੋਗ ਐਸਐਸਪੀ ਸਾਹਿਬ ਦਿਹਾਤੀ ਦੇ ਬਾਹਰ ਆਣ ਕੇ ਕੋਈ ਆਤਮਦਾਹ ਕਰ ਲਿਆ, ਉਸ ਦੀ ਜ਼ਿੰਮੇਵਾਰ ਜਿੱਥੇ ਜ਼ਿਲ੍ਹਾ ਪ੍ਰਸ਼ਾਸਨ ਹੋਵੇਗਾ, ਉੱਥੇ ਨਾਲ ਹੀ ਨਾਲ ਡੀਐਸਪੀ ਅਜਨਾਲਾ ਵੀ ਹੋਏਗਾ, ਜਿਹਨੇ ਇੰਨੀ ਢਿੱਲੀ ਕਾਰਗੁਜ਼ਾਰੀ ਕੀਤੀ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਮਾਨਯੋਗ ਮਹਿਲਾ ਕਮਿਸ਼ਨ ਨੂੰ ਕਹਾਂਗਾ ਕਿ ਉਹ ਇਸ ਮਾਮਲਾ ਉਹਨਾਂ ਦੇ ਧਿਆਨ ਵਿੱਚ ਆਵੇ ਅਤੇ ਉਹ ਇਸ- ਇਸ ਮਾਮਲੇ ਵਿੱਚ ਹਸਤକ୍ଷੇਪ ਕਰਨ ਅਤੇ ਇਹ ਗੌਰ ਜ਼ਰੂਰ ਕਰਨ ਕਿ ਮਾਮਲਾ ਜਿਹੜਾ ਇੰਨੀ ਲੇਟ ਕਰਨ ਵਾਲੇ ਪੁਲਿਸ ਅਧਿਕਾਰੀਆਂ ਤੇ ਵੀ ਜਿਹੜੀ ਕਾਨੂੰਨੀ ਕਾਰਵਾਈ ਜਿਹੜੀ ਕੀਤੀ ਜਾਵੇ। ਉਹਨਾਂ ਨੂੰ ਵੀ ਜਦੋਂ ਐਫ ਆਈ ਆਰ ਦਰਜ ਹੋਵੇ, ਉਹਨਾਂ ਨੂੰ ਵੀ ਇੱਕ ਸੌ ਵੀਹ ਬੀ ਦੇ ਵਿੱਚ ਜਿਹੜਾ ਉਹਨਾਂ ਨੇ ਇਹਦੇ ਵਿੱਚ ਸ਼ਾਮਲ ਕੀਤਾ ਹੈ। ਇੰਨਾ ਕਹਿੰਦਾ ਜੈ ਵਾਲਮੀਕੀ।